Sohi pb87 wala channel ਦੇਖ ਰਹੇ ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਗੱਲ ਕਰਨੀ ਅੱਜ, ਕਹਿੰਦੇ ਪੰਜਾਬ ਸਰਕਾਰ ਨੇ ਇੱਕ ਬਹੁਤ ਵੱਡੀ ਖੁਸ਼ਖਬਰੀ ਜਿਹੜੀ ਪੰਜਾਬ ਦੇ ਕਿਸਾਨਾਂ ਨੂੰ ਦਿੱਤੀ ਆ। ਦੇਖਦੇ ਆ ਵੀ ਹੁਣ ਇਹ ਖੁਸ਼ੀ 'ਚ ਤਬਦੀਲ ਹੁੰਦੀ ਆ, ਖੁਸ਼ਖਬਰੀ ਸਾਬਤ ਹੁੰਦੀ ਆ ਵਾਕਈ ਕਿ ਨਹੀਂ, ਵੀ ਐਵੇਂ ਹੀ ਹਵਾ 'ਚ ਹੀ ਗੱਲਾਂ ਹੋ ਜਾਂਦੀਆਂ। ਗੱਲ ਹੈਗੀ ਆ ਵੀ ਐਦਾਂ ਵੀ ਪੰਜਾਬ ਸਰਕਾਰ ਨੇ ਕਿਹਾ ਵੀ ਇਸ ਵਾਰ ਜਿਹੜੀ ਮੱਕੀ ਆ, ਪੰਜਾਬ ਸਰਕਾਰ ਨੇ ਮੱਕੀ ਤੇ ਸਰਕਾਰੀ ਖਰੀਦ ਕਰਨ ਦਾ ਜਿਹੜਾ ਫੈਸਲਾ ਕੀਤਾ ਵੀ ਜਿਹੜੀ ਪੰਜਾਬ ਸਰਕਾਰ ਹੈ, ਪੰਜਾਬ ਦੇ ਵਿੱਚ ਮੱਕੀ ਦੀ ਜਿਹੜੀ ਸਰਕਾਰੀ ਖਰੀਦ ਕਰੂਗੀ ਤੇ 2225 ਰੁਪਏ ਜਿਹੜਾ ਇਹਦਾ ਸਰਕਾਰੀ ਭਾਅ ਸਰਕਾਰ ਨੇ ਰੱਖਿਆ ਪੰਜਾਬ ਦੀ ਨੇ। ਤੇ ਭਗਵੰਤ ਮਾਨ ਸਾਹਿਬ ਨੇ ਅੱਜ ਕਿਹਾ ਵੀ ਕਿਸਾਨਾਂ ਨੂੰ ਇਹ ਵੱਡੀ ਇੱਕ ਮਾਲੀ ਸਹਾਇਤਾ ਵੀ ਦਿੱਤੀ ਜਾਊਗੀ, 7000 ਰੁਪਏ ਦੀ ਵਿੱਤੀ ਸਹਾਇਤਾ ਕਹਿ ਲੈਂਦੇ ਚਾਹੇ ਮਾਲੀ ਸਹਾਇਤਾ ਕਹਿ ਲੈਂਦੇ, ਵੀ ਮੱਕੀ ਨੂੰ ਜਿਹੜੀ ਬਰਸਾਤੀ ਮੱਕੀ ਹੁਣ ਝੋਨੇ ਦੀ ਜਗ੍ਹਾ ਜਿਹੜੀ ਬੀਜ ਹੋਣੀ ਉਹਦੇ ਵਾਸਤੇ ਵੀ ਕਿਸਾਨ ਵੱਧ ਤੋਂ ਵੱਧ ਜਿਹੜੀ ਬਰਸਾਤੀ ਮੱਕੀ ਦੀ ਕਾਸ਼ਤ ਕਰਨ ਤੇ 7000 ਰੁਪਏ ਉਹਨਾਂ ਨੂੰ ਜਿਹੜੀ ਵਿੱਤੀ ਸਹਾਇਤਾ ਦਿੱਤੀ ਜਾਊਗੀ। ਤੇ 6 ਜ਼ਿਲ੍ਹਿਆਂ ਦੇ ਵਿੱਚ ਕਹਿੰਦੇ 30,000 ਏਕੜ ਦਾ ਟੀਚਾ। 6 ਜ਼ਿਲ੍ਹਿਆਂ ਦੇ ਵਿੱਚ ਸਭ ਤੋਂ ਪਹਿਲਾਂ ਬਠਿੰਡਾ ਜ਼ਿਲ੍ਹਾ, ਸੰਗਰੂਰ, ਗੁਰਦਾਸਪੁਰ, ਪਠਾਨਕੋਟ, ਜਲੰਧਰ ਤੇ ਹੁਸ਼ਿਆਰਪੁਰ। ਸਰਕਾਰ ਨੇ ਕਿਹਾ ਵੀ ਇਹ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦਾ ਮੁੱਖ ਟੀਚਾ ਵੀ 30,000 ਏਕੜ ਮੱਕੀ ਜਿਹੜੀ ਕਿਸਾਨਾਂ ਵੱਲੋਂ ਜੇ ਬੀਜੀ ਜਾਂਦੀ ਹੈ ਤਾਂ ਉਹਨੂੰ 2225 ਰੁਪਏ ਦੇ ਰੇਟ ਨਾਲ ਜਿਹੜੀ ਸਰਕਾਰ ਖਰੀਦ ਕਰੂਗੀ ਉਹਦੀ, ਤੇ ਬਾਕੀ 7000 ਦੀ ਕਹਿੰਦੇ ਵਿੱਤੀ ਸਹਾਇਤਾ ਵੀ ਦਿੱਤੀ ਜਾਊਗੀ। ਹੁਣ ਦੇਖਦੇ ਹਾਂ ਵੀ ਇਹ ਵਾਕਈ ਫੀਲਡ ਦੇ ਵਿੱਚ ਇਹ ਕੰਮ ਹੁੰਦਾ ਜਾਂ ਨਹੀਂ ਹੁੰਦਾ ਗਰਾਊਂਡ ਲੈਵਲ ਤੇ, ਕਿਉਂਕਿ ਗਰਾਊਂਡ ਲੈਵਲ ਤੇ ਇਹ ਕੰਮ ਹੋਣਾ ਬਹੁਤ ਜ਼ਿਆਦਾ ਮੁਸ਼ਕਲ ਆ। ਮੁਸ਼ਕਲ ਇਦਾਂ ਹੈਗਾ ਵੀ ਦੇਖੋ ਮੱਕੀ ਆ ਵੀ ਹਵਾ ਦੇ ਵਿੱਚ ਤਾਂ ਬੀਜੀ ਨਹੀਂ ਜਾਣੀ ਹੈਗੀ। ਸਭ ਤੋਂ ਪਹਿਲਾਂ ਤਾਂ ਦੇਖੋ ਮੱਕੀ ਦੇ ਜਿਹੜੇ ਬੀਜ ਆ ਉਹਨਾਂ ਦੀ ਬਹੁਤ ਵੱਡੇ ਪੱਧਰ ਤੇ ਜਿਹੜੀ ਬਲੈਕ ਚੱਲਦੀ ਆ, ਉਹਨਾਂ ਦੇ ਵਿੱਚ ਜਿਹੜਾ ਕਿਸਾਨ ਨੂੰ ਆਮ ਨੂੰ ਲੁੱਟਿਆ ਜਾਂਦਾ। ਚਲੋ ਉਹਦੇ ਵਿੱਚ ਸਰਕਾਰ ਦਾ ਦੋਸ਼ ਨਹੀਂ ਹੈਗਾ, ਦੋਸ਼ ਹੈਗਾ ਕਿਸਾਨਾਂ ਦਾ ਵੀ ਆ, ਜਿਹੜੇ ਆਪਣੇ ਬੰਦੇ ਵੱਧ ਚੜ੍ਹ ਕੇ ਇੱਕ ਦੂਜੇ ਦੇ ਮੂਹਰੇ ਲੱਗ ਕੇ ਜਿਹੜੇ ਬੀਜ ਲੈਂਦੇ ਆ ਜਾਂ ਬਲੈਕ ਦੇ ਵਿੱਚ ਲੈਂਦੇ ਆ। ਤੇ ਸਭ ਤੋਂ ਵੱਡੀ ਜਿਹੜੀ ਸਮੱਸਿਆ ਆਉਂਦੀ ਆ ਉਹ ਆਉਂਦੀ ਆ ਆਪਣੀ ਖਾਦ ਖੁਰਾਕ ਦੀ। ਚਲੋ ਬੰਦਾ ਬੀਜ ਵੀ ਕਿਤੇ ਨਾ ਕਿਤੇ ਤਾਂ ਹੀਲਾ ਕਰ ਲੂਗਾ ਜੇ ਬੀਜਣੀ ਹੋਈ ਤੇ, ਪਰ ਸਭ ਤੋਂ ਵੱਡੀ ਜਿਹੜੀ ਖਾਦ ਖੁਰਾਕ ਦੀ ਸਮੱਸਿਆ, ਹੁਣ DAP ਤੁਸੀਂ ਲਾ ਲਓ ਵੀ ਮੈਨੂੰ ਨਹੀਂ ਲੱਗਦਾ ਵੀ ਕਿਤੇ ਹੂੰਝਾ ਮਾਰ ਕੇ ਇਕੱਠਾ ਕਰਨ ਜੋਗਾ ਵੀ DAP ਕਿਸੇ ਦੁਕਾਨ ਦੇ ਵਿੱਚ ਪਿਆ, ਠੀਕ ਆ। ਤੇ DAP ਦਾ ਇੰਨਾ ਮਾੜਾ ਹਾਲ ਹੈ। ਸਰਕਾਰ ਨੇ ਇੱਕ ਹੱਥ ਤਾਂ ਇਹ ਕਹਿ ਦਿੱਤਾ ਵੀ ਚਲੋ ਮੱਕੀ ਅਜੇ 30,000 ਏਕੜ ਪੰਜਾਬ ਦੇ ਵਿੱਚ ਕਿਸਾਨ ਬੀਜਦੇ ਆ, ਮੁੱਖ ਟੀਚਾ 30,000 ਏਕੜ ਦਾ ਤੇ 2225 ਰੁਪਏ ਅਸੀਂ ਭਾਅ ਦੇਵਾਂਗੇ। ਪਰ ਮੱਕੀ ਜਿਹੜੇ ਖਾਦਾਂ ਦੇ ਨਾਲ ਹੋਣੀ ਹੈ, ਤੁਸੀਂ ਉਹਨਾਂ ਦੇ ਵੱਲ ਕੀ ਧਿਆਨ ਦਿੱਤਾ? DAP ਦੀ ਇੰਨੀ ਸ਼ਾਰਟ ਆ ਰਹੀ ਹੈ, DAP ਕਿਤੋਂ ਨਹੀਂ ਮਿਲ ਰਿਹਾ, ਠੀਕ ਆ। ਤੇ ਜਿਹਦੇ ਕੋਲ DAP ਹੈਗਾ ਏ ਉਹਦੇ ਸਿੱਧੀਆਂ ਗੱਡੀਆਂ, ਜਿੱਦਾਂ ਧਨਾਢ ਕੋਈ ਵੱਡੇ ਕਿਸਾਨ ਹੈਗੇ ਜਿਹੜੇ 100-100, 200-200 ਕਿੱਲਿਆਂ ਦੀ ਜਾਂ ਜਿਨ੍ਹਾਂ ਦੇ ਸੰਬੰਧ ਵੱਡੇ ਲੀਡਰਾਂ ਦੇ ਨਾਲ ਹੈਗੇ ਆ, ਉੱਥੇ ਗੱਡੀਆਂ DAP ਦੀਆਂ ਸਿੱਧੀਆਂ ਜਾਂਦੀਆਂ ਉਹਨਾਂ ਦੀਆਂ ਅੰਦਰ ਸ਼ੈੱਡਾਂ ਦੇ ਵਿੱਚ। ਤੇ ਆਮ ਕਿਸਾਨ ਨੂੰ ਜਿਹੜਾ DAP ਆ ਬਿਲਕੁਲ ਵੀ ਮਿਲਣਾ ਮੁਸ਼ਕਲ ਹੋਇਆ ਵਾ। ਇਸ ਵਾਰ ਤਾਂ ਇੰਨਾ ਕੁ ਮੁਸ਼ਕਲ ਆ ਵੀ ਲੋਕਾਂ ਨੂੰ ਪਨੀਰੀਆਂ ਵਾਸਤੇ ਜਿਹੜਾ ਆਪਣੀ ਝੋਨੇ ਦੀ ਪਨੀਰੀ ਜਿਨ੍ਹਾਂ ਨੇ ਬੀਜੀ ਆ, ਉਹਦੇ ਵਿੱਚ ਜਿਹੜਾ DAP ਪਾਉਣ ਵਾਸਤੇ ਵੀ DAP ਨਹੀਂ ਮਿਲਿਆ, ਤੇ ਉੱਤੋਂ ਜਿਹੜੀਆਂ ਗੱਲਾਂ ਮੱਕੀ ਦੀਆਂ ਕਰਦੇ ਆ। ਮੱਕੀ ਦੇ ਵਿੱਚ ਘੱਟੋ ਘੱਟ ਡੇਢ ਗੱਟਾ DAP ਕਿੱਲੇ ਦੇ ਮਗਰ ਜ਼ਰੂਰੀ ਹੁੰਦਾ। ਵੱਧ ਤੋਂ ਵੱਧ ਕਿਤੇ ਦੋ ਵੀ ਪੈ ਜਾਂਦੇ ਆ, ਤੇ ਘੱਟੋ ਘੱਟ ਜਿਹੜਾ ਡੇਢ ਗੱਟਾ DAP ਦਾ ਮੱਕੀ ਕਿੱਲੇ, 1 ਕਿੱਲਾ ਮੱਕੀ ਵਾਸਤੇ ਜ਼ਰੂਰੀ ਆ, ਤੇ ਉਹਦੇ ਵਿੱਚ ਅੱਧਾ ਗੱਟਾ ਪੋਟਾਸ਼ ਦਾ ਵੀ ਜ਼ਰੂਰੀ ਆ। ਹੁਣ ਤੁਸੀਂ ਦੇਖ ਲਓ ਵੀ ਨਾ ਤੇ ਬਾਜ਼ਾਰ ਦੇ ਵਿੱਚ ਪੋਟਾਸ਼ ਕਿਤੇ ਪਈ ਆ ਤੇ ਨਾ ਹੀ ਕਿਤੇ ਜਿਹੜਾ DAP ਪਿਆ, ਤੇ ਉੱਤੋਂ ਟੀਚਾ ਰੱਖ ਲਿਆ ਜਿਹੜਾ ਕਹਿੰਦੇ 30,000 ਏਕੜ ਦਾ। ਹੁਣ ਪਤਾ ਨਹੀਂ ਸਰਕਾਰ ਕੀ ਕਰੂਗੀ, ਕੀ ਨਹੀਂ ਕਰੂਗੀ। ਜੇ ਤਾਂ DAP ਉਪਲਬਧ ਕਰਾ ਦਿੰਦੇ ਆ, ਹੋ ਸਕਦਾ ਕੁਝ ਕਿਸਾਨ ਮੱਕੀ ਵੱਲ ਨੂੰ ਜਿਹੜਾ ਹੋ ਜਾਣ, ਕਿਉਂਕਿ ਜਿੱਦਾਂ ਚਲੋ ਸਰਕਾਰੀ ਰੇਟ ਆ, ਇਹਨਾਂ ਨੇ ਗਰੰਟੀ ਕੀਤੀ ਹੈ ਵੀ 2225 ਰੁਪਏ ਦੇ ਹਿਸਾਬ ਨਾਲ ਅਸੀਂ ਚੱਕਾਂਗੇ। ਹੋ ਸਕਦਾ ਜਿੱਥੇ ਕਿਤੇ ਪਾਣੀ ਦੀ ਸਮੱਸਿਆ ਜਾਂ ਕੋਈ ਇੱਦਾਂ ਦੀ ਕੋਈ ਦਿੱਕਤ ਆ, ਉੱਥੇ ਕਿਸਾਨ ਕੁਝ ਨਾ ਕੁਝ ਮੱਕੀ ਜ਼ਰੂਰ ਬੀਜਣਗੇ। ਪਰ ਇਹਨਾਂ ਨੂੰ ਪਹਿਲਾਂ ਖਾਦ ਖੁਰਾਕ ਤੇ ਕੰਮ ਕਰਨਾ ਜ਼ਰੂਰੀ ਹੈ, ਸਰਕਾਰਾਂ ਨੂੰ ਧਿਆਨ ਦੇਣਾ ਪੈਣਾ, ਕਿਉਂਕਿ ਜਦੋਂ ਖਾਦ ਖੁਰਾਕ ਜੇ ਬਾਜ਼ਾਰ ਦੇ ਵਿੱਚ ਆ ਵੀ ਜਾਂਦੀ ਹੈ ਤੇ ਉਦੋਂ ਹੀ ਜਿਹੜੀ ਟੈਗਿੰਗ ਸ਼ੁਰੂ ਹੋ ਜਾਂਦੀ ਹੈ ਬਾਣੀਆਂ ਵੱਲੋਂ। ਮਾਰਕੀਟ ਦੇ ਵਿੱਚ ਜਦੋਂ DAP ਆਉਂਦੀ ਹੈ, ਪਹਿਲਾਂ ਤਾਂ DAP ਦੀ ਇੰਨੀ ਲੰਬੀ ਸ਼ਾਰਟ ਚੱਲਣ ਕਰਕੇ ਹਰ ਇੱਕ ਜ਼ਿਮੀਂਦਾਰ ਨੂੰ ਇੱਕ ਤਾਂਘ ਹੁੰਦੀ ਹੈ ਵੀ DAP ਯਾਰ ਕਦੋਂ ਆਉਂਦਾ। ਫਿਰ ਉਹਦੇ ਨਾਲ 700-700, 800-800 ਰੁਪਏ ਦੀ ਟੈਗਿੰਗ ਕੀਤੀ ਜਾਂਦੀ ਹੈ, ਜਿਹਦੇ ਵਿੱਚ ਵੱਖ-ਵੱਖ ਚੀਜ਼ਾਂ ਜਿਹੜੀਆਂ ਦੀ ਲੋੜ ਵੀ ਨਹੀਂ ਹੁੰਦੀ ਜ਼ਿਮੀਂਦਾਰ ਨੂੰ, ਉਹ ਦਿੱਤੀਆਂ ਜਾਂਦੀਆਂ। ਪਰ ਉੱਥੇ ਜਿਹੜਾ ਜ਼ਿਮੀਂਦਾਰ ਚੁੱਪ ਇਸ ਕਰਕੇ ਕਰ ਜਾਂਦਾ ਵੀ ਉਹ ਕਹਿੰਦਾ ਯਾਰ ਵੀ 6 ਮਹੀਨੇ ਬਾਅਦ ਤਾਂ DAP ਆਈ ਹੈ, ਹੁਣ ਕੀ ਬੋਲਣਾ ਨਾ, ਮਜਬੂਰੀ ਬਸ ਲੈਣਾ ਪੈਂਦਾ। ਸਰਕਾਰ ਇਹ ਚੀਜ਼ ਵੱਲ ਵੀ ਧਿਆਨ ਨਹੀਂ ਦਿੰਦੀ ਹੈਗੀ। ਸ਼ਰੇਆਮ ਜਿਹੜੀ DAP ਦੇ ਗੱਟੇ ਨਾਲ ਟੈਗਿੰਗ ਚੱਲਦੀ ਹੈ। ਪਿਛਲੇ ਕਣਕ ਦੇ ਸੀਜ਼ਨ ਦੇ ਵਿੱਚ ਵੀ 7 ਤੋਂ ਲੈ ਕੇ 750 ਰੁਪਏ ਦੇ ਨਾਲ ਪਤਾ ਨਹੀਂ ਕੀ ਲੱਲਾ ਭੱਬਾ ਜਿਹਾ ਦਿੱਤਾ ਵੀ ਜਿਹਦਾ ਕੋਈ ਕੰਮ ਵੀ ਹੈ ਨਹੀਂ ਮੈਨੂੰ ਲੱਗਦਾ ਖੇਤੀ ਦੇ ਵਿੱਚ। ਹੋ ਸਕਦਾ ਵੀ ਚਲੋ ਕੋਈ ਤੱਤ ਹੋਵੇ ਜਿਹਦੇ ਵਿੱਚ ਆਪਾਂ ਜਿਹੜੀ ਲੋੜ ਹੋਵੇ, ਲੋੜ ਅਨੁਸਾਰ ਚੀਜ਼ਾਂ ਦਿੱਤੀਆਂ ਜਾਣ, ਬੰਦਾ ਫੇਰ ਵੀ ਲੈ ਲੈਂਦਾ। ਪਰ ਜਦੋਂ ਬਿਨਾਂ ਲੋੜ ਤੋਂ ਚੀਜ਼ਾਂ ਨਾਲ ਟੈਗ ਕਰਕੇ ਦਿੱਤੀਆਂ ਜਾਂਦੀਆਂ ਤੇ ਉਦੋਂ ਜਿਹੜਾ ਜ਼ਿਮੀਂਦਾਰ ਦੀ ਜਿਹੜੀ ਲੁੱਟ ਹੁੰਦੀ ਆ, ਉਹ ਸਰਕਾਰਾਂ ਨੂੰ ਪਹਿਲਾਂ ਉੱਧਰ ਧਿਆਨ ਦੇਣ ਦੀ ਲੋੜ ਆ ਤੇ ਮਾਰਕੀਟ ਦੇ ਵਿੱਚ, ਬਾਜ਼ਾਰ ਦੇ ਵਿੱਚ ਜਿਹੜੀ DAP ਦੀ ਉਪਲਬਧ ਕਰਾਉਣ ਦੀ ਲੋੜ ਆ, ਕਿਉਂਕਿ DAP ਦੀ ਸਭ ਤੋਂ ਵੱਡੀ ਲੋੜ ਹਰੇਕ ਫਸਲ ਦੇ ਵਿੱਚ ਹੁੰਦੀ ਆ, ਚਾਹੇ ਉਹ ਗੰਨੇ ਦੀ ਫਸਲ ਹੋਵੇ, ਮੱਕੀ ਦੀ ਹੋਵੇ, ਕਣਕ ਦੀ ਫਸਲ ਹੋਵੇ ਜਾਂ ਹੋਰ ਕੋਈ ਵੀ ਦਾਲਾਂ ਸਬਜ਼ੀਆਂ ਦੀ ਜਿਹੜੀ ਫਸਲ ਹੋਵੇ, ਤੇ ਉੱਥੇ ਜਿਹੜੀ DAP ਦੀ ਖਾਸ ਲੋੜ ਹੁੰਦੀ ਆ। ਤੇ ਪਰ DAP ਬਾਜ਼ਾਰਾਂ ਦੇ ਵਿੱਚ ਹੈ ਨਹੀਂ ਬਿਲਕੁਲ ਵੀ, ਤੇ ਉੱਤੋਂ ਜਿਹੜਾ ਟੀਚਾ 30,000 ਏਕੜ ਦਾ ਕਹਿੰਦੇ ਰੱਖਤਾ। ਚਲੋ ਦੇਖਦੇ ਆ ਕੀ ਬਣਦਾ, ਕੀ ਨਹੀਂ ਬਣਦਾ। ਬਾਕੀ ਹੋਰ ਗੱਲਾਂ ਜਿਹੜੀਆਂ ਕਿਸੇ ਹੋਰ ਵੀਡੀਓ 'ਚ ਕਰਾਂਗੇ। ਜਿੰਨੀ ਕੁ ਹੈਗੀ ਸੀ ਜਾਣਕਾਰੀ ਆਪਾਂ ਕਰ ਲਈ ਤੁਹਾਡੇ ਨਾਲ ਸ਼ੇਅਰ, ਤੇ ਬਾਕੀ ਮਿਲਾਂਗੇ ਕਿਸੇ ਅਗਲੀ ਵੀਡੀਓ ਵਿੱਚ। ਬਾਕੀ ਪਨੀਰੀ ਪਨੂਰੀ ਆਪਾਂ ਹਲੇ ਬੀਜੀ ਜਾਂਦੇ ਆ ਤੇ ਤਿਆਰ ਤੂਰ ਕਰੇ ਵੇ ਪਨੀਰੀ ਵਾਲੇ, ਜਿਹੜੀ ਮਾੜੀ ਮੋਟੀ ਰਹਿ ਗਈ ਉਹਨੂੰ ਬੀਜ ਦਾਂਗੇ। ਆ ਬਾਸਮਤੀ ਆਪਾਂ ਇੱਧਰ ਜਿਹੜੀ ਕੱਲ੍ਹ ਬੀਜੀ ਸੀਗੀ, ਵਧੀਆ ਪੁੰਗਰਨ ਲੱਗ ਗਈ, ਹੁਣ ਇਹਦਾ ਆਪਾਂ ਪਾਣੀ ਸ਼ਾਮ ਹੋ ਗਈ ਕੱਢ ਜਾਣਾ। ਚਲੋ, ਜਿਹੜੇ ਭਰਾ ਨਵੇਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ। Thank you.